ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਵਿਸ਼ੇਸ਼ ਤੌਰ ਤੇ ਆਏ ਸਾਡੇ ਸਤਿਕਾਰਯੋਗ ਡਾਕਟਰ ਅੰਬੇਡਕਰ ਭਵਨ ਦੇ ਟਰਸਟੀ ਮੈਂਬਰ ਕੇਵਲ ਕਿਸ਼ਨ ਬੰਗਾ ਜੀ, ਸਾਡੇ ਟਰਸਟ ਦੇ ਕੈਸ਼ੀਅਰ ਹਰੀਕ੍ਰਿਸ਼ਨ ਪਟਵਾਰੀ ਜੀ ਤੇ ਸਾਡੇ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਦੇ ਪ੍ਰਧਾਨ ਨਿੱਕੂ ਰਾਮ ਜਨਾਗਲ ਜੀ ਤੇ ਕਸ਼ਮੀਰੀ ਲਾਲ ਜੀ ਕਸ਼ਮੀਰੀ ਲਾਲ ਜੀ ਤੇ ਸੋਹਣ ਲਾਲ ਦੀਵਾਨਾ ਜੀ ਤੇ ਸਕੂਲ ਦੇ ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਤੇ ਸਕੂਲ ਦੇ ਬੱਚਿਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਅਤੇ ਉਹਨਾਂ ਦਾ ਪ੍ਰੀ ਨਿਰਵਾਣ ਦਾ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਹੋਇਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੀਵਨ, ਪੂਰਾ ਜੀਵਨ ਜਿਹੜਾ ਸਮਾਜ ਦੀ ਬਿਹਤਰੀ ਲਈ, ਸਮਾਜਿਕ ਬਰਾਬਰਤਾ ਦੇ ਲਈ, ਆਰਥਿਕ ਬਰਾਬਰਤਾ ਦੇ ਲਈ ਔਰ ਰਾਜਨੀਤਿਕ ਬਰਾਬਰਤਾ ਦੇ ਲਈ ਜਿਹੜਾ ਉਹਨਾਂ ਦਾ ਪੂਰਾ ਸੰਘਰਸ਼ ਰਿਹਾ। ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਦੱਬੇ ਕੁਚਲੇ ਲੋਕਾਂ ਨੂੰ ਦੂਸਰਿਆਂ ਦੇ ਬਰਾਬਰ ਰੁਤਬਾ ਦੇਣ ਦੇ ਲਈ ਸੰਘਰਸ਼ ਲੜਿਆ, ਉੱਥੇ ਔਰਤ ਜਾਤੀ ਨੂੰ ਵੀ ਬਰਾਬਰਤਾ ਦੇ ਲਈ ਉਹਨਾਂ ਨੇ ਸੰਘਰਸ਼ ਕੀਤਾ। ਸੋ ਉਹਨਾਂ ਨੇ ਇੱਦਾਂ ਦੇ ਜਦੋਂ ਉਹਨਾਂ ਨੂੰ ਸੰਵਿਧਾਨਕ ਕਾਨੂੰਨ ਬਣਾਉਣ ਦੇ ਅਧਿਕਾਰ ਪ੍ਰਾਪਤ ਹੋਏ, ਸੰਵਿਧਾਨ ਬਣਾਉਣ ਦਾ ਅਧਿਕਾਰ ਪ੍ਰਾਪਤ ਹੋਇਆ, ਤਾਂ ਉਹਨਾਂ ਨੇ ਔਰਤ ਨੂੰ ਵੀ ਇਸ ਦੇਸ਼ ਦੀ ਔਰਤ ਨੂੰ ਵੀ ਬਰਾਬਰਤਾ ਦਾ ਜਿਹੜਾ ਰੁਤਬਾ ਦਿੱਤਾ। ਸੋ ਉਹਨਾਂ ਦੀਆਂ ਇਹਨਾਂ ਘਾਲਣਾ ਕਰਕੇ, ਇਹਨਾਂ ਸੰਘਰਸ਼ ਕਰਕੇ ਅੱਜ ਪੂਰੇ ਵਿਸ਼ਵ ਦੇ ਲੋਕ ਜਿਹੜੇ ਆ ਉਹਨਾਂ ਨੂੰ ਜਾਣਦੇ ਆ। ਅਮਰੀਕਾ ਦੇ ਤੇ ਉੱਥੋਂ ਦੇ ਬਰਾਕ ਓਬਾਮਾ ਨੇ ਵੀ ਉਹਨਾਂ ਨੂੰ ਜਨ knowledge of knowledge of symbol ਕਿਹਾ ਸੀ, ਸਿੰਬਲ ਦਾ ਖਿਤਾਬ ਦਿੱਤਾ ਸੀ। ਔਰ ਹੁਣ ਜਿਹੜਾ ਡੋਨਾਲਡ ਟਰੰਪ ਆ, ਉਹ ਵੀ ਉਹਨਾਂ ਦੀਆਂ ਜਿਹੜੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਆਪਣੇ ਦੇਸ਼ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਆ ਔਰ ਉਹ ਜੇ ਕਹਿੰਦੇ ਆ ਵੀ ਜੇ ਸਾਡੇ ਦੇਸ਼ ਦੇ ਵਿੱਚ ਇਹ ਪੈਦਾ ਹੋਇਆ ਹੁੰਦਾ ਤਾਂ ਅੱਜ ਨੂੰ ਇਸ ਅਮਰੀਕਾ ਦਾ ਅਸੀਂ ਉਹਨੂੰ ਸੂਰਜ ਦੇ ਬਰਾਬਰ ਦਾ ਜਿਹੜਾ ਰੁਤਬਾ ਦਿੰਦੇ। ਸੋ ਇੱਦਾਂ ਦੀਆਂ ਦੁਨੀਆ ਦੇ ਵਿੱਚ ਇਹਨਾਂ ਨੂੰ ਜਾਣਨ ਕਰਕੇ ਅੱਜ ਸਮਾਜ ਦੇ ਲੋਕ ਵੀ ਜਿਹੜੇ ਸਾਡੇ ਅੱਜ ਬਹੁਤ ਡਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਮਿਸ਼ਨ ਤੋਂ ਵੀ ਅਣਜਾਣ ਹੈ ਅਤੇ ਉਹਨਾਂ ਦੀ ਜੀਵਨੀ ਤੋਂ ਵੀ ਅਣਜਾਣ ਹੈ। ਅਤੇ ਮੈਂ ਸਮਝਦਾ ਵੀ ਸਾਡੇ ਪੜ੍ਹੇ ਲਿਖੇ ਲੋਕਾਂ ਦਾ ਇਹ ਫਰਜ਼ ਬਣਦਾ ਵੀ ਆਪਾਂ ਉਹਨਾਂ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਕਿ ਡਾਕਟਰ ਅੰਬੇਡਕਰ ਦੇ ਜੋ ਰਹਿੰਦੇ ਫਰਜ਼ ਸੀ, ਜੋ ਰਹਿੰਦੇ ਕੰਮ ਸੀ, ਉਹਨਾਂ ਨੂੰ ਨੇਪਰੇ ਚਾੜ੍ਹਿਆ ਜਾ ਸਕੇ। ਜੈ ਭੀਮ, ਜੈ ਭਾਰਤ।
ਉਹਦੀ ਸਮਾਜ ਨੂੰ ਕੀ ਦੇਣ ਆ, ਇਹ ਉਹਨਾਂ ਦੇ ਜਨਮ ਮੌਤ 'ਤੇ, ਉਹਨਾਂ ਦੀ ਮੌਤ 'ਤੇ ਹਮੇਸ਼ਾ ਇਹਦਾ ਨਿਰਣਾ ਕੀਤਾ ਜਾਂਦਾ ਵੀ ਉਹਨਾਂ ਨੇ ਸਮਾਜ ਲਈ ਕੀ ਕੀਤਾ। ਮੈਂ ਸਮਝਦਾ ਵੀ ਕਿਸੇ ਕਵੀ ਨੇ ਕਿਹਾ ਸੀਗਾ ਕਿ ਮੇਰੀ ਮੌਤ ਤੋਂ ਬਾਅਦ ਨਾ ਰੋਇਓ ਮੈਨੂੰ ਅਤੇ ਮੇਰੀ ਵਿਚਾਰਾਂ ਨੂੰ ਬਚਾਇਓ, ਮੇਰੇ ਜਿਹੜੇ ਵਿਚਾਰ ਆ ਉਹਨਾਂ ਨੂੰ ਬਚਾਇਓ, ਮੇਰੀ ਮੌਤ 'ਤੇ ਨਾ ਰੋਇਓ। ਕਿਸੇ ਇਨਕਲਾਬੀ ਦੇ ਸ਼ਬਦ ਆ। ਅਤੇ ਇਸ ਕਰਕੇ ਉਹਨਾਂ ਦੇ ਜਿਹੜੇ ਬ ਆਪ ਚਲੇ ਗਏ, ਪਰ ਉਹਨਾਂ ਦੇ ਵਿਚਾਰਾਂ ਨੂੰ ਜਿੰਦਾ ਰੱਖਣ ਦੇ ਲਈ ਤੁਹਾਡੇ ਸਾਰਿਆਂ ਦੀ ਬਹੁਤ ਵੱਡੀ ਲੋੜ ਆ। ਮੈਂ ਸਮਝਦਾ ਜਿੰਨੀ ਇੰਪੋਰਟੈਂਸ ਦੇਣੀ ਚਾਹੀਦੀ ਆ ਸਮਾਜ ਦੇ ਬੰਦੇ ਉਹਨਾਂ ਨੂੰ ਉਨੀ ਦਿੰਦੇ ਨਹੀਂ। ਜਿੰਨੀ ਉਹਨਾਂ ਦੀ ਸੈਕਰੀਫਾਈਸ ਆ, ਜਿੰਨੀ ਉਹਨਾਂ ਦੀ ਕੁਰਬਾਨੀ ਆ, ਸ਼ਾਇਦ ਉਹ ਤੋਂ ਮਤਲਬ ਕਿਣਕਾ ਭਰ ਵੀ ਉਹਨਾਂ ਨੂੰ ਉਨਾ ਸਤਿਕਾਰ ਨਹੀਂ ਮਿਲਦਾ। ਅੱਜ ਦੇ ਦਿਨ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਅੱਜ ਕੀ ਹੋ ਗਿਆ ਸੀ। ਜਿਨ੍ਹਾਂ ਲਈ ਕੀਤਾ ਉਹਨਾਂ ਨੇ, ਉਹਨਾਂ ਨੂੰ ਨਹੀਂ ਕਿਸੇ ਨੂੰ ਪਤਾ ਹੈ ਕਿ ਕੀ ਹੋ ਗਿਆ ਸੀ ਅੱਜ। ਅਤੇ ਇਸ ਕਰਕੇ ਜੇ ਤੁਹਾਡੇ ਵਰਗੇ ਬੰਦੇ ਦੀਵੇ ਦੀ ਲਾਈਟ ਜਗਾ ਕੇ ਰੱਖਦੇ ਆ, ਤਾਂ ਮੈਂ ਸਮਝਦਾ ਕਿ ਬਹੁਤ ਵੱਡੀ ਦੇਣ ਆ, ਇਹ ਵੀ ਤੁਹਾਡੀ ਵੀ ਬਹੁਤ ਵੱਡੀ ਦੇਣ ਆ ਵੀ ਤੁਸੀਂ ਉਹਨਾਂ ਦੇ ਵਿਚਾਰਾਂ ਨੂੰ ਜਿੰਦਾ ਰੱਖਣ ਦੇ ਲਈ ਤੁਸੀਂ ਕੁਛ ਨਾ ਕੁਛ ਉਪਰਾਲਾ ਕਰਦੇ ਹੋ। ਇਸ ਕਰਕੇ ਮੈਂ ਸਮਝਦਾ ਵੀ ਜਿਹੜਾ ਸੰਵਿਧਾਨ ਉਹਨਾਂ ਨੇ ਲਿਖਿਆ, ਸ਼ਾਇਦ ਦੁਨੀਆ ਦੇ ਵਿੱਚ ਐਸਾ ਸੰਵਿਧਾਨ ਨਾ ਕੋਈ ਵੀ ਹੋਵੇ। ਅਤੇ ਔਰ ਉਹ ਸੰਵਿਧਾਨ ਲਿਖਿਆ ਜ਼ਰੂਰ ਆ ਉਹਨਾਂ ਨੇ, ਉਹਨਾਂ ਦੀ ਇਹ ਵੀ ਬਹੁਤ ਵੱਡੀ ਕੁਰਬਾਨੀ ਆ, ਪਰ ਉਹਨਾਂ ਨੂੰ ਲਾਗੂ ਕਰਨ ਵਾਲਿਆਂ ਨੇ ਉਸ ਸੁਭਾ ਸੰਵਿਧਾਨ ਨੂੰ ਲਾਗੂ ਨਹੀਂ ਕੀਤਾ। ਜੋ ਲੋਕਾਂ ਲਈ ਉਹਨਾਂ ਨੇ ਸੋਚਿਆ ਸੀ ਕਿ ਇਹ ਸੰਵਿਧਾਨ ਜਿਹਦੇ ਵਿੱਚ ਮੈਂ ਰਿਜ਼ਰਵੇਸ਼ਨ ਦਿੱਤੀ ਹੈ, ਜਿੱਥੇ ਮੈਂ ਲੋਕਾਂ ਨੂੰ ਬਰਾਬਰ ਦਾ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜੇ ਦੱਬੇ ਕੁਚਲੇ ਲੋਕ ਆ ਉਹ ਵੀ ਬਰਾਬਰ ਹੋ ਜਾਣ, ਜੇ ਮੈਂ ਉਹ ਸੰਵਿਧਾਨ ਦੇ ਵਿੱਚ ਉਹਨਾਂ ਲਈ ਰਿਜ਼ਰਵੇਸ਼ਨ ਰੱਖ ਦੇਵਾਂ। ਪਰ ਉਹ ਰਿਜ਼ਰਵੇਸ਼ਨ ਵੀ ਬਹੁਤੀ ਲੋਕਾਂ ਦੀ ਮਤਲਬ ਫਾਇਦੇਮੰਦ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀਗੀ ਅਤੇ।